ਆਏ ਆ ਤੁਹਾਡੇ ਤੇ ਨਵਨੀਤ ਦੀਦੀ ਤੁਹਾਡੇ ਕੀ ਲੱਗਦੇ ਆ
ਕਹਿੰਦੇ ਆ ਰੋਟੀ ਤੇ ਪੁੱਛ ਲਾ, ਖਾ ਕੇ ਆਏ ਜੇ ਕਿ ਘਰੋਂ ਜਾ ਕੇ ਖਾਣੀ ਆ?
ਪਹੁੰਚ ਗਏ ਆਪਾਂ। ਆਜੋ ਆਜੋ ਸਰ, ਨਿਕਲ ਆਓ ਬਾਹਰ।
ਇੱਕ ਮਿੰਟ ਯਾਰ ਪਲੀਜ਼।
ਹੈਲੋ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਹੋਪ ਸੋ।
ਤੇ ਬੜੇ ਜਾਣਿਆਂ ਨੇ ਨਾ ਸਕਿਨ ਦੀਆਂ ਪ੍ਰੋਬਲਮ ਸ਼ੇਅਰ ਕੀਤੀਆਂ ਵੀ ਆਹ ਪ੍ਰੋਬਲਮ ਆ, ਤੇ ਮੈਨੂੰ ਬਹੁਤ ਵਧੀਆ ਲੱਗਾ। ਤੇ ਸਾਰੇ ਜਾਣੇ ਜਾ ਕੇ ਵਲੌਗ ਜ਼ਰੂਰ ਵੇਖਿਓ ਪਿਛਲਾ, ਤੇ ਜੇ ਕਿਸੇ ਦੀ ਰਹਿ ਰੂ ਗਈ ਹੈ ਤੇ ਦੱਸ ਦਿਓ, ਕਿਉਂਕਿ ਜੇ ਮੈਂ ਸੈਸ਼ਨ ਲਾ ਲਿਆ, ਜੇ ਸੈਸ਼ਨ ਦੇ ਵਿੱਚ ਤੁਸੀਂ ਪੁੱਛੋਗੇ ਤੇ ਮੇਰੇ ਕੋਲ ਦੁਬਾਰਾ ਨਹੀਂ ਜੀ, ਮੇਰੇ ਕੋਲ ਦੁਬਾਰਾ ਮਤਲਬ ਹਨਾ ਕਈ ਵਾਰੀ ਨਹੀਂ ਵੀ ਬਾਰ-ਬਾਰ ਇਦਾਂ ਹੁੰਦਾ ਸੈਸ਼ਨ, ਤੁਹਾਨੂੰ ਪਤਾ, ਤੇ ਉਹ ਇੱਕੇ ਵਾਰੀ ਹੋਣਾ ਆ। ਤੇ ਜੇ ਕਿਸੇ ਨੇ ਪੁੱਛਣਾ ਹੈ ਤੇ ਹਲੇ ਹੁਣੇ ਹੁਣੇ ਮੌਕਾ ਆ, ਪੁੱਛ ਲਿਓ, ਪਿਛਲਾ ਵਲੌਗ ਵੇਖ ਲਿਓ ਜਾ ਕੇ। ਤੇ ਬਾਕੀ ਅੱਜ ਆਪਾਂ ਚੱਲੇ ਆ ਵੀ ਨਵਨੀਤ ਦੀਦੀ ਹੁਣਾਂ ਕੋਲ। ਕਿੰਨੇ ਦਿਨ ਹੋ ਗਏ?
ਹਜੇ ਉਹਨਾਂ ਦਾ ਆਪਰੇਟ ਨਹੀਂ ਹੋਇਆ, ਉੱਦਾਂ ਹੀ ਚੱਲੇ ਆ ਜੀ।
ਹਜੇ ਆਪਰੇਟ ਨਹੀਂ ਹੋਇਆ ਉਹਨਾਂ ਦਾ, ਮਤਲਬ ਉਦਾਂ ਹੀ ਚੱਲੇ ਆ।
ਪੱਥਰੀ ਦਾ ਬੜਾ ਉਹਨਾਂ ਦਾ ਹੋਣ ਡਿਆ ਡਿਸਕਸ।
ਪੱਥਰੀ ਦਾ ਹਜੇ ਉਹ ਮਤਲਬ ਡਿਸਕਸ ਜਿਹਾ ਹੋਣ ਡਿਆ, ਲੱਭਣ ਡਿਆ ਹਸਪੀਟਲ ਕਿੱਥੇ ਕਰਾਉਣਾ ਸੀ, ਪਹਿਲਾਂ ਹੀ ਪਤਾ ਲੈਣ ਚੱਲੇ ਆ। ਅਸੀਂ ਕਿਹਾ ਪਤਾ ਨਹੀਂ ਇੱਥੇ ਕਰਾਉਣ ਕਿ ਉੱਥੇ ਕਰਾਉਣ, ਚੰਡੀਗੜ੍ਹ ਕਰਾਉਣ ਕਿ ਅੰਮ੍ਰਿਤਸਰ ਕਰਾਉਣ, ਮੈਂ ਕਿਹਾ ਪਹਿਲਾਂ ਹੀ ਪਤਾ ਲੈ ਆਈਏ।
ਪਹਿਲਾਂ ਉਹਨਾਂ ਦਾ ਹਜੇ ਡਿਸਾਈਡ ਹੀ ਨਹੀਂ ਹੋਣ ਡਿਆ ਤੇ ਵੀ ਇੱਥੇ ਕਰਾਉਣਾ ਕਿ ਕਿੱਥੇ ਕਰਾਉਣਾ ਵਾ।
ਹਾਂ, ਤੇ ਅੱਜ ਨਵਨੀਤ ਦੀਦੀ ਹੁਣਾਂ ਦਾ ਮੈਂ ਕਿਹਾ ਪਤਾ ਲੈ ਆਈਏ।
ਅਸੀਂ ਮਿਲੇ ਸੀ ਪ੍ਰੀਮੀਅਮ ਤੇ ਹੀ ਮਿਲੇ ਸੀ ਹਨਾ, ਉਦੋਂ ਹੀ ਆਏ ਵੀ ਉਦੋਂ ਹੀ ਆ, ਇੱਕ ਦਿਨ ਪਹਿਲਾਂ ਹੀ ਆਏ ਸੀ ਉੱਥੋਂ।
ਹਾਂ, ਪ੍ਰੀਮੀਅਮ ਤੇ ਮਿਲੇ। ਹਾਂ, ਅੱਜ ਜਾ ਕੇ ਮਿਲ ਆਉਂਦੇ ਆ।
ਮੈਂ ਕਿਹਾ ਚਲੋ ਅੱਜ ਜਾ ਕੇ ਪੁੱਛ ਗਿੱਛ ਕਰਦੇ ਆਂ ਵੀ ਕੀ ਚੱਕਰ ਹੈ।
ਤੇ ਹੁਣ ਅਸੀਂ ਚੱਲੇ, ਕੀ ਕਰੀਏ ਫਿਰ ਹਨਾ, ਆਪਣੇ ਰਿਸ਼ਤੇਦਾਰੀਆਂ ਦਾ ਖਿਆਲ ਤੇ ਰੱਖਣਾ ਹੀ ਪੈਂਦਾ ਹੈ।
ਭੈਣ ਭਰਾਵਾਂ ਦਾ।
ਹੋਰ ਕੀ ਹੈ। ਤੇ ਚਲੋ ਫਿਰ ਆਜੋ, ਤੁਹਾਨੂੰ ਤੁਸੀਂ ਵੀ ਮਿਲ ਲਿਓ ਨਾਲ ਉਹਨਾਂ ਦੇ।
ਬੱਦਲ ਜਿਹਾ ਹੋਇਆ ਅੱਜ, ਮੌਸਮ ਵੀ ਥੋੜਾ ਜਿਹਾ ਸਹੀ ਆ।
ਹਾਂ, ਮੌਸਮ ਅੱਜ ਸਹੀ ਹੈ, ਬੜੀ ਸਾਫ਼ ਆ ਸੜਕ, ਵੇਖ ਕੇ ਬੜਾ ਖੁਸ਼ ਜਿਹਾ ਹੁੰਦਾ ਮਨ, ਹਨਾ ਪ੍ਰਭ?
ਇੱਥੇ ਲਾਈਟਾਂ ਵੀ ਨਹੀਂ। ਸੜਕ ਵੇਖ ਕੇ ਤੇ ਮੌਸਮ ਵੇਖ ਕੇ ਬਹੁਤ ਵਧੀਆ ਕੰਮ।
ਅੱਜ ਠੰਡਾ ਬੜਾ, ਸਹੀ ਗੱਲ ਆ, ਤਾਈਓ ਅਸੀਂ ਮੈਂ ਚੱਲ ਬਾਹਰ ਜਾਂਦੇ ਆ, ਠੰਡਾ ਬਹੁਤ ਹਨਾ ਮੌਸਮ ਪ੍ਰਭ।
ਮੌਸਮ ਠੰਡਾ, ਨਹੀਂ ਤੇ 5 ਵਜੇ ਇੰਨੀ ਕੜਾਕੇ ਦੀ ਧੁੱਪ ਲੱਗੀ ਹੁੰਦੀ ਤੇ ਬਾਹਰ ਨਿਕਲਿਆ ਨਹੀਂ ਜਾਂਦਾ, ਜਿੱਦਾਂ ਦੁਪਹਿਰ ਚੜੀ ਹੁੰਦੀ ਆ।
ਹਾਂ, ਤੇ ਅੱਜ ਮੌਸਮ ਐ ਵਧੀਆ ਠੰਡਾ, ਧੁੱਪ ਤੁਸੀਂ ਵੇਖਣ ਹੀ ਡੇ ਵੀ ਧੁੱਪ ਧੁੱਪ ਨਹੀਂ ਹੈਗੀ, ਮੈਂ ਨਿਕਲਣ ਦਾ ਵੀ ਬਾਹਰ ਮਜ਼ਾ ਆ ਜਾਂਦਾ।
ਹਾਂ, ਉਹ ਉੱਥੇ ਆਣਾ ਆਪਾਂ ਸੈਸ਼ਨ ਕਰਨ।
ਹਾਂ, ਇੱਥੇ ਆਉਣਾ ਸੈਸ਼ਨ ਕਰਨ।
ਧੁੱਪ ਨਹੀਂ ਹੈਗੀ, ਮੈਂ ਕਿਹਾ ਇੱਥੇ ਧੁੱਪ ਲੱਗ ਗਈ, ਉੱਧਰ ਧੁੱਪ ਨਹੀਂ ਹੈਗੀ।
ਹਾਂ, ਮੈਂ ਕਿਹਾ ਇਦਾਂ ਦੀ ਚੀਜ਼ ਚਾਹੀਦੀ ਸੀ ਫਲੈਟਾਂ ਦੀ, ਉਹਦੇ ਵਿੱਚ ਵੀ, ਪਾਰਕ ਵਿੱਚ ਵੀ ਐਕਸਰਸਾਈਜ਼।
ਪਾਰਕ, ਜਿਮ ਵਾਲੀ ਪਾਰਕ, ਐਕਸਰਸਾਈਜ਼ ਕਰ ਸਕਾਂ।
ਹਾਂ,
ਉਹ ਅੱਛਾ, ਉਹ ਲੱਗੀਆਂ ਨਾ ਜਿਮ ਵਾਲਾ ਸਿਸਟਮ।
ਇੱਥੇ ਬਹੁਤ ਮੌਜਾਂ, ਪੂਰੀ ਜਿਮ ਟਾਈਪ ਬਣਿਆ ਇੱਥੇ, ਸਾਰੇ ਜਣੇ ਆ ਕੇ ਐਕਸਰਸਾਈਜ਼ ਕਰਦੇ ਆ।
ਹਾਂ, ਅਸੀਂ ਨਾ ਇੱਥੇ ਵੈਸੇ ਲੱਭਿਆ ਸੀ ਘਰ, ਆਈ ਆ ਸਾਰਾ ਹੀ ਫਿਰੇ ਸੀ, ਆਲਾ ਦੁਆਲਾ ਸਾਰਾ ਇੱਧਰ ਫਿਰੇ ਸੀ, ਪਰ ਸਾਨੂੰ ਲੱਭਿਆ ਹੀ ਨਹੀਂ ਸੀ ਕਿਤੇ। ਤੇ ਫੇਰ
ਆਲਾ ਦੁਆਲਾ ਹੀ ਲਾਗੇ ਲਾਗੇ ਦਾ ਕੋਈ ਸੈੱਟ ਆਕੜ ਕੇ ਪਿਆ ਹੀ ਵੀ ਸਤਿ ਸ੍ਰੀ ਅਕਾਲ ਵੀ ਨਹੀਂ ਬੁਲਾਉਣੀ
ਉੱਠ ਤੂੰ ਸਤਿ ਸ੍ਰੀ ਅਕਾਲ ਬੁਲਾ, ਨਹੀਂ ਮੈਂ ਤੈਨੂੰ ਛੱਡ ਆਣਾ ਸਕੂਲੇ।
ਹੈ ਸਾਡੇ ਵਾਸਤੇ।
ਟਿੱਕੀਆਂ ਟਿੱਕੀਆਂ ਟਿੱਕੀਆਂ
ਚਟਨੀ ਲਿਆਓ।
ਤੇ ਉਹ
ਆਏਗਾ।
ਇਹ ਲਿਆਂਦੀਆਂ ਕੱਲ ਇਹਨੇ ਬਰਗਰ ਬਣਾਏ ਕਦੇ ਮੈਂ ਨਾ, ਮੇਰਾ
ਹਾਂ,
ਸੱਚੀ ਆ,
ਤਾਂ ਇਰਾਦਾ ਹੈ ਵੀ ਇਹਨੂੰ ਬਰਗਰ ਦੀ ਰੇਹੜੀ ਖੋਲ ਦਈਏ, ਜਿੰਨੇ ਸਵਾਦ ਸੀਗੇ।
ਖੋਲ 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 ਦੋ, ਸ਼ੁਰੂਆਤ ਇਹੀ ਕਰ ਦੇਣੀ ਆ।
ਉਹ ਨਹੀਂ, ਤੇ ਆ ਦੀਦੀ ਨੇ ਬਣਾਇਆ, ਤੇ ਤੁਸੀਂ ਨਹੀਂ ਚਾਹ ਪੀਣੀ ਦੋਵਾਂ ਜਾਣਿਆਂ ਨੇ?
ਅਸੀਂ ਪੀਂਦੇ ਨਹੀਂ ਇਹ, ਅਸੀਂ ਅਸੀਂ ਇਹ ਇਹੋ ਜਿਹੇ।
ਚਾਹ ਨਹੀਂ ਛੱਡੀ, ਚਾਹ ਨਹੀਂ ਛੱਡੀ, ਮੈਂ ਚਾਹ ਛੱਡੀ।
ਦੀਦੀ ਨੇ ਸਾਡੇ ਵਾਸਤੇ ਟਿੱਕੀਆਂ ਬਣਾਈਆਂ ਅੱਜ।
ਤੇ ਦੱਸੋ।
ਆਹ ਵੇਖੋ ਮੇਰੇ ਹੱਥਾਂ ਦੀਆਂ ਬਣੀਆਂ ਟਿੱਕੀਆਂ।
ਹਾਂ, ਬੜੀਆਂ ਸਵਾਦ ਲੱਗਣ ਡਈਆਂ।
ਆ ਮੈਂ ਇਹਨਾਂ ਨੂੰ ਪੈਕਟ ਲਾਉਂਦੇ ਵੇਖਿਆ ਸੀ ਉਦੋਂ ਦੁਕਾਨ ਤੋਂ।
ਨਹੀਂ, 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 ਨਹੀਂ।
ਮਕੇਨਸ ਦਾ ਕ੍ਰੈਡਿਟ ਖਾ ਜਾਓ, ਮਕੇਨਸ ਦਾ।
ਨਹੀਂ, ਨਹੀਂ, ਬੜੀਆਂ ਵਧੀਆ, ਅਸੀਂ ਤੇ ਘਰੋਂ ਸ਼ੁਰੂ ਕੀਤਾ।
ਖਾਵਾਂਗੇ ਉਹ ਡਾਕਟਰ ਨੂੰ ਤਸੱਲੀ ਨਹੀਂ ਨਾ।
ਨਹੀਂ, ਦੀਦੀ ਕਹਿਣ ਡੇ ਸੀ ਨਾ ਜਿਸ ਤਰ੍ਹਾਂ ਹੁਣ ਮੈਂ ਖਾ ਸੱਚ ਤੁਸੀਂ
ਹਾਂ, ਹਲੋ। ਆ ਲੈ ਲਾ।
ਵਾਹ।
ਇਸ ਭਾਜੀ ਆਂਦੇ ਅਸੀਂ ਚਾਹ ਹੀ ਨਹੀਂ ਪੀਂਦੇ।
ਹਾਂ, ਨਹੀਂ, ਉਹਨਾਂ ਚਾਹ ਨਹੀਂ ਪੀਣੀ, ਕਵਲ ਨਹੀਂ ਪੀਂਦੇ ਚਾਹ ਬਿਲਕੁਲ ਵੀ।
ਤੁਸੀਂ ਵੀ ਨਹੀਂ ਪੀਂਦੇ?
ਮੈਂ ਹੁਣੇ ਹੀ ਪੀ ਕੇ ਹਟੀ ਤੁਹਾਡੇ ਆਉਣ ਤੋਂ ਪਹਿਲਾਂ।
ਹੁਣ ਇਦਾਂ ਤੇ ਹੈ ਨਹੀਂ ਕਿ ਤੁਸੀਂ ਸਾਡੇ ਨਾਲ ਚਾਹ ਨਾ ਪੀਓਗੇ।
ਮੈਂ ਤੁਹਾਨੂੰ ਵੇਖੂੰਗੀ ਨਾ ਚਾਹ ਪੀਂਦਿਆਂ ਨੂੰ।
ਕਿਉਂ?
ਤੁਹਾਡੇ ਨਾਲ ਟਿੱਕੀ ਖਾਵਾਂਗੇ ਨਾ ਅਸੀਂ।
ਆ ਟਿੱਕੀ ਦੀਦੀ ਨੇ ਹੁਣ ਫੁੱਲ ਬੜੀਆਂ ਕੱਢ ਲਈਆਂ ਸੀ, ਤੁਰਨ ਹੀ ਲੱਗੇ ਆ ਹਜੇ ਮੈਂ ਪੈਰ ਥੱਲੇ ਲਾਏ ਤੇ ਇੱਧਰ ਹੈ
ਪਾਲਾ ਹੱਥ, ਕੋਈ ਗੱਲ ਨਹੀਂ, ਪਾਲਾ। ਪਾਲਾ ਹੱਥ। ਵੇਖ
ਨਾ, ਉਹ ਪਰੇ ਪਿੱਛੇ ਹੋ ਗਿਆ, ਉਹਨੂੰ ਡਰਾਵਾ ਪਾਤਾ। ਤੁਸੀਂ ਗਰਮ ਆ ਤੇ ਉਹਨੇ ਪਿੱਛੇ ਹੀ ਹੋਣਾ ਹੈ।
ਪਿੱਛੇ ਹੋ ਗਈ ਡਾਲੀ ਉਹ।
ਕੋਈ ਨਹੀਂ ਪੁੱਤ, ਨਹੀਂ ਖਾਣੇ, ਟੈਨਸ਼ਨ ਨਾ ਲੈ ਤੂੰ, ਜਾ ਦੁੱਧ ਦੁੱਧ ਪੀ।
ਲੈ।
ਜਦੋਂ ਆ ਕਹੀਏ ਨਾ ਤੇ ਮੂੰਹ ਪਰਾਂ ਕਰ ਲਿਆ। ਅੱਛਾ, ਉਹਨੇ ਉਹ ਲਾਤਾ, ਫੋਨ ਲਾਤਾ ਉਹਨੇ।
ਅੱਛਾ।
ਹਾਂ, ਨਹੀਂ ਨਹੀਂ, ਤਾਂ ਹੀ ਤੇ ਕਹਿਣ ਡਈ ਵੀ ਦੋ ਵਾਰੀ ਚਾਹ ਪਿਆ ਤੀ ਵੀ ਇਹਨਾਂ ਨੂੰ ਰੋਟੀ ਨਾ ਖਵਾਉਣੀ ਪਵੇ।
ਉਹਨੂੰ ਖਵਾ ਦੋ। ਕਹਿੰਦੇ ਆ ਰੋਟੀ ਤੇ ਪੁੱਛ ਲਾ, ਖਾ ਕੇ ਆਏ ਜੇ ਕਿ ਘਰੋਂ ਜਾ ਕੇ ਖਾਣੀ ਆ? ਨਾਲ ਫੁੱਲ ਵੜੀਆਂ ਤੇ ਟਿੱਕੀਆਂ।
ਨਹੀਂ, 9 ਵਜੇ ਖਾ ਲਿਓ ਰੋਟੀ, 8 ਵਜੇ ਜੇ 9 ਵਜੇ ਖਾਣੀ ਸ਼ੁਰੂ ਕਰ
ਨਹੀਂ,
ਬੜਾ ਟਾਈਮ
ਦਿਓ।
ਚੱਲੀਏ, ਰਾਜਮਾ ਬਣਾ ਕੇ ਆਏ।
ਆ ਆਰਾਮ ਨਾਲ।
ਇਹਨਾਂ ਨੇ 2 ਵਜੇ ਚਾਹ ਪਿਆਤੀ ਕਿ
ਰਾਜਮਾ,
ਤੁਸੀਂ ਇੰਜ ਕਰੋ।
ਰੋਟੀ ਨਾ ਖਾਣਗੇ।
ਰਾਜਮਾ ਤੇ ਤਾਂ ਨਹੀਂ ਕਾਜੂ ਪਾਏ?
ਹੈਂ?
ਨਾ।
ਕਾਜੂ ਪੈਂਦੇ?
ਜਿਹੜਾ ਸ਼ਾਹੀ ਪਨੀਰ ਹੁੰਦਾ ਵਾ, ਉਹ ਚ ਮਟਰ ਨਹੀਂ ਪੈਂਦੇ।
ਮੈਨੂੰ ਨਹੀਂ ਪਤਾ।
ਮੈਂ ਤੈਨੂੰ ਮੇਰੇ ਕੋ ਆਈ ਕਿਸੇ ਦਿਨ, ਤੈਨੂੰ ਮੈਂ ਰੈਸਪੀ ਦੱਸੂੰਗੀ।
ਮਟਰਾਂ ਨੂੰ ਟਮਾਟਰ ਬੋਲੀ ਜਾਣ ਡਈ।
ਬੜੇ ਕਮੈਂਟ ਆਏ ਥੱਲੇ, ਲੈਣ ਵਾਈ ਸੀ, ਕਮੈਂਟ ਆਏ ਤੇ।
ਯਾਰ
ਵੇਖ ਲੈ, ਇਹ ਵੀ ਚੀਜ਼ ਹੁੰਦੀ ਆ ਨਾ, ਆਪਣੇ ਕੋ ਘਰੇ ਘਰੇਲੂ ਬੋਲੀ ਜਾਵੇ ਤੇ ਲੋਕ
ਮੈਂ ਕਿਹਾ
ਹਾਂ,
ਪਿੱਛੇ ਪੈ ਜਾਂਦੇ ਆ, ਆਪਾਂ ਬੋਲ ਹੀ ਦਿੰਦੇ ਆ।
ਇੱਕ ਵਾਰ ਭੁਲੇਖਾ ਪੈ ਜਾਊਗਾ, ਦੋ ਵਾਰ ਪੈ ਜਾਊਗਾ ਤੇ ਮੈਂ ਭੁੱਲ ਕੇ ਭੁਲੇਖਾ ਪੈ।
ਉਹ ਪਤਾ ਕੀ ਹੁੰਦਾ ਵਾ, ਉਹ ਕੰਮ ਕਰਦੇ ਆ ਭੁਲੇਖਾ ਪੈ ਜਾਂਦਾ ਨਾ,
ਪੈ ਜਾਂਦਾ, ਪੈ।
ਹਾਂ, ਪਤਾ ਗੱਲ ਕੀ,
ਨਹੀਂ ਪਤਾ ਲੱਗਦਾ ਕਈ ਵਾਰ।
ਹੂੰ।
ਮੈਂ ਦੱਸਾਂ, ਮੈਂ ਬਣਾਉਣੀ ਨਾਰਮਲੀ ਸਬਜ਼ੀਆਂ, ਮੈਂ ਐਡੀਆਂ ਸਪੈਸ਼ਲ ਸਬਜ਼ੀਆਂ ਨਹੀਂ ਕਦੀ ਵੀ ਬਣਾਈਆਂ ਹੈਗੀਆਂ
ਸੈਂਡਲ ਪਾ ਮੰਮਾ ਨੂੰ ਕਹਿ।
ਹਾਂ,
ਤੇ ਨਾਰਮਲ ਮੈਂ ਬਣਾ ਲੈਂਦੀ ਆ।
ਆਹੋ, ਆਦਤ ਹੁੰਦੀ ਉਹੀ ਪਿਆਜ਼ ਟਮਾਟਰ ਤੜਕਿਆ ਤੇ ਉਹਨੂੰ ਮਸਾਲਾ ਮਸੂਲਾ ਪਾ ਤਾ ਤੇ ਸਬਜ਼ੀ
ਹਾਂ, ਮਸਾਲਾ ਪਾਇਆ
ਹੂੰ।
ਬਣਾਤੀ। ਸ਼ਾਹੀ ਪਨੀਰ ਦਾ ਥੋੜਾ ਜਿਹਾ ਹੋਰ ਤਰੀਕਾ।
ਉਹੀ ਨਾ।
ਸਬਜ਼ੀ ਮੈਨੂੰ ਸਾਰੀਆਂ ਪੁੱਠੀਆਂ ਸਿੱਧੀਆਂ ਵੀ ਬਣਾਉਣੀਆਂ ਆਉਂਦੀਆਂ ਵਾ, ਪਰ ਮੈਂ ਬਣਾਉਣੀ ਘੱਟ ਆ, ਮੈਨੂੰ ਆਲਸ ਬਹੁਤ ਆ
ਹਾਂ, ਵਧੀਆ ਗੱਲ ਆ ਯਾਰ, ਆਲਸ ਤੇ ਮੈਨੂੰ ਵੀ ਬਹੁਤ ਆ।
ਇਹ
ਕੰਮ ਦਾ, ਮੈਨੂੰ ਬਹੁਤ ਆਲਸ ਆ।
ਉਹ ਸੌਰੀ, ਤੁਹਾਡਾ ਸਕਰੀਨਸ਼ਾਟ ਲਿਆ ਗਿਆ।
ਇਹ ਤੇ ਬਦੋ ਬਦੀ ਲਿਆ ਜਾਂਦਾ।
ਬਦੋ ਬਦੀ ਬਦੋ
ਬਦੋ
ਨਹੀਂ,
ਬਦੀ।
ਬਦੀ।
ਆਂਦੇ ਵੀ ਆਂਦੇ ਤੇ ਤੁਹਾਡੀ ਆਏ ਆ ਤੁਹਾਡੇ ਤੇ ਨਵਨੀਤ ਦੀਦੀ ਤੁਹਾਡੇ ਕੀ ਲੱਗਦੇ ਆ? ਦਰਾਣੀ ਆ, ਜਠਾਣੀ ਆ, ਭੈਣ ਆ, ਕੀ ਲੱਗਦੇ ਆ?
ਆਹੋ। ਤੇ ਤੂੰ ਭੈਣ ਕਹਿ ਦੇ ਨਾ।
ਤੇ ਮੈਂ ਨਹੀਂ, ਮੈਂ ਕਿਹਾ, ਮੈਂ ਕੋਈ ਗੱਲ ਨਹੀਂ ਹੈ, ਮੈਂ ਤੇ ਭੈਣ ਹੀ ਆ। ਔਰ ਉਹ ਥੋੜਾ ਉਹ ਆਪਣਾ ਵੀਡੀਓ ਨਹੀਂ ਬਣਾਈ ਆਪਾਂ ਉੱਥੇ ਦਰਾਣੀ ਜਠਾਣੀ ਵਾਲੀ ਆ, ਤੇ ਉੱਥੇ ਲੋਕਾਂ
ਹਾਂ
ਜਦੋਂ ਆਂਟੀ ਨੇ ਬੋਲਿਆ ਮੇਰੇ ਦੋਵੇਂ ਹੀ
ਨੂੰ ਭੁਲੇਖਾ ਪੈ ਗਿਆ।
ਹਾਂ,
ਪੱਲੇ।
ਤੇ ਮੈਨੂੰ ਉੱਥੇ ਬੜੇ ਜਾਣੇ ਦਾ ਹੈ, ਮੁੰਡੇ ਤੇ ਦੋਵੇਂ ਵਿਆਹੇ ਸੀ ਤੇ ਤੀਜੀ ਚੂੜੇ ਵਾਲੀ ਕਿਹੜੀ?
ਉਹਨਾਂ ਕਹੋ ਇੱਕ ਅਰਮਾਨ ਮਲਿਕ ਵਾਂਗੂ ਦੋ ਲੈ ਆਇਓ।
ਤੀਜੀ ਚੂੜੇ ਵਾਲੀ ਕੌਣ ਹੈ ਭੂਈ ਜੀ?
ਤੇ ਉਹੀ ਨਾ।
ਮੇਰੀਆਂ ਮਾਮੇ ਦੀਆਂ ਪੋਤੀਆਂ ਵਾ, ਉਹ ਸਾਰੀਆਂ ਫੋਨ ਕਰਨ ਬਾਰ-ਬਾਰ ਵੀ ਉਹ ਭੂਈ ਜੀ, ਉਹ ਕੌਣ ਸੀ ਚੂੜੇ ਵਾਲੀ ਕੁੜੀ, ਕੌਣ ਸੀ ਬੇਟੀ?
ਹਾਂ ਹਾਂ, ਉਹੀ ਨਾ।
ਇਹਨੂੰ ਸੈਂਡਲ ਲੱਭ ਕੇ ਦੇ।
ਮੰਮੀ ਦੀ ਆਪਣੀ ਆਡੀਅੰਸ ਬਹੁਤ ਹੈ, ਇਹ ਤੁਹਾਨੂੰ ਮੈਂ ਦੱਸਦਾ।
ਹਾਂ, ਵੱਖਰੀ ਆਡੀਅੰਸ।
ਮੰਮੀ ਦੀ ਵਲੌਗਾਂ ਦੀ ਆਪਣੀ ਆਡੀਅੰਸ ਬਹੁਤ ਹੈ, ਵੀ ਜਿਵੇਂ ਮੰਮੀ ਨਾਲ ਕੋਈ ਵੀਡੀਓ ਪਾਉਣੀ ਹੋਵੇ ਜਾਂ ਮੰਮੀ ਨੇ ਅਸੀਂ ਕੋਈ ਵੀਡੀਓ ਪਾਈ ਤੇ
ਪਹਿਲਾਂ ਪਹਿਲਾਂ ਇਹਨਾਂ ਦੀਆਂ ਜਿਹੜੀਆਂ ਮੈਂ ਰਿਸ਼ਤੇਦਾਰਾਂ ਨੂੰ ਸਾਰਿਆਂ ਨੂੰ ਸੈਂਡ ਕੀਤੀਆਂ,
ਕਿੱਥੇ ਜਾਣਾ?
ਹਾਂ,
ਹਾਂ,
ਸਾਰੇ ਆਪਣੇ ਬੜੇ ਦੂਰ ਤੱਕ ਗਈਆਂ।
ਉੱਥੇ ਨਹੀਂ ਚੱਲੇ ਪਾਪਾ,
ਅੱਛਾ,
ਮੁੜ ਕੇ ਇਹਨਾਂ ਨੂੰ ਉਹਨਾਂ ਨੂੰ ਫਿਰ ਮੈਂ ਆਈਡੀ ਦਿੱਤੀ ਤੇ ਫਿਰ ਉਹ ਸਾਰੀਆਂ ਉਹ ਗਾਂਹ ਦੀ ਗਾਂਹ ਗਾਂਹ ਦੀ ਗਾਂਹ ਉਹ ਆਪਣੇ ਰਿਸ਼ਤੇਦਾਰਾਂ ਨੂੰ ਦਿੰਦੇ
ਪਾਰਕ ਨਹੀਂ ਚੱਲੇ, ਮੌ ਚੱਲਿਆ ਵਾ ਪਾਰਕ, ਤੈਨੂੰ ਨਹੀਂ ਖੜਨਾ।
ਉਹੀ ਨਾ, ਉਹੀ
ਰਹੇ।
ਆਹੋ ਇਦਾਂ ਹੀ ਕਰ।
ਉਹੀ ਵੀਡੀਓ ਵੇਖ ਕੇ ਕਹਿਣ ਤੇ ਵੀ ਇੱਕ ਤੇ ਆਉਣ ਜਾਣ ਥੋੜਾ ਜ਼ਿਆਦਾ ਹੋ ਗਿਆ,
ਹੈਗਾ।
ਆਹੋ,
ਕਿਉਂਕਿ ਕਿਸੇ ਏਦਾਂ ਆਪਾਂ ਘਰ ਜਾਈਏ ਤੇ ਉਹ ਥੋੜਾ ਪਰਿਵਾਰ ਜਿਹੜਾ ਮਾਹੌਲ ਹੋ ਜਾਂਦਾ ਨਾ।
ਹਾਂ ਹਾਂ, ਪਰਿਵਾਰ ਜਿਹਾ ਵਾਲਾ ਹੋ ਜਾਂਦਾ।
ਤੇ ਕਹਿੰਦੇ ਵੀ ਤੁਹਾਡੇ ਕੀ ਲੱਗਦੇ ਆ? ਤੇ ਮੈਂ ਕਿਹਾ ਫਿਰ ਮੈਂ ਉਹ ਕਨਫਿਊਜ਼ ਹੋਈ ਜਾਂਦੇ ਸੀ, ਕਹਿੰਦੇ ਸੀ ਸ਼ਾਇਦ ਵੀਡੀਓ ਬਣਾਈ ਤੇ ਸ਼ਾਇਦ ਇਹ ਜਠਾਣੀ ਲੱਗਦੀ ਹੋਣੀ ਆ
ਜਾ ਚੱਲ ਸੈਂਡਲ ਲੈ ਕੇ ਆ ਆਪਣੇ, ਸੈਂਡਲ ਲੈ ਕੇ ਆਪਣੇ, ਜਾ ਸੈਂਡਲ ਲਿਆ ਆਪਣੇ, ਤੇ ਸੈਂਡਲ ਲੱਭ ਕੇ ਲਿਆ ਆਪਣੇ।
ਜਠਾਣੀ ਲੱਗਦੀ ਆ।
ਹਾਂ,
ਕਿ ਪਤਾ ਨਹੀਂ ਦਰਾਣੀ ਲੱਗਦੀ, ਤੇ ਮੈਂ ਨਹੀਂ, ਸਾਡਾ ਤੇ ਭੈਣਾਂ ਵਾਲਾ ਹੈ।
ਹਾਂ,
ਨਾਲੇ ਵੈਸੇ ਵੀ ਅੰਮ੍ਰਿਤਸਰ ਦੇ ਆ ਨਾ, ਤਾਂ ਕਰਕੇ ਸਾਡਾ ਥੋੜਾ ਸਾਡੀ ਬੋਲੀ ਵੀ ਰਲ ਗਈ ਆ।
ਹਾਂ, ਇਹਨਾਂ ਦਾ ਅੰਮ੍ਰਿਤਸਰ ਏਰੀਆ।
ਤਾਂ ਉੱਥੇ ਕਮੈਂਟ ਪਤਾ ਕੀ ਹੈ, ਕਹਿੰਦੇ ਹੁਣ ਇਹ ਤੇ ਕੱਲੀਆਂ ਕੱਲੀਆਂ ਨਹੀਂ ਮਾਣ, ਹੁਣ ਦੋਵੇਂ ਇਕੱਠੀਆਂ।
ਦੋਰਾ
ਇਕੱਠੀਆਂ ਹੋ ਗਿਆ। ਹਾਂ, ਸੋਹਣੇ ਰਹੀਆਂ ਇਹ ਵੀਡੀਓ ਦਾ ਰਿਸਪੌਂਸ ਵੀ ਵਧੀਆ ਰਿਹਾ ਸੀ
ਮੱਝ।
ਹਾਂ,
ਉਦਾਂ ਹਨਾ।
ਹਾਂ
ਰਿਸਪੌਂਸ।
ਉਹ ਤੇ ਜੰਡਿਆਲੇ ਜੰਡੂਲੇ ਵਾਲੇ ਕਿਤੇ ਦੱਸਣ ਨਹੀਂ, ਫਿਰ ਤੇ ਮੈਂ ਕਿਹਾ ਮੇਰੀ ਭਤੀਜੀ ਲੱਗਦੀ।
ਹਾਂ, ਫਿਰ ਉਧਰ ਭਤੀਜੀ।
ਆ ਮੰਮੀ ਮੁਚਲੀ ਰਹਿੰਦੇ ਤੁਸੀਂ ਟਾਂਗਰੇ।
ਮੇਨ ਉੱਥੇ ਇਹੀ ਪੈ ਜਾਂਦਾ ਨਾ ਅੱਡਾ ਯਾਰ, ਇੰਨੇ ਸੋਹਣੇ ਸੂਟ ਮਿਲਦੇ ਨਾ ਜੰਡਿਆਲੇ ਪ੍ਰਿੰਟਡ।
ਆਹਾਂ, ਜੰਡਿਆ ਤੇ ਸਾਡਾ ਉਹ ਮੈਂ ਇਹਨੂੰ ਨਵਨੀਤ ਨੂੰ ਦੱਸਦੀ ਨਹੀਂ, ਅਸੀਂ ਤਾਂ ਪੈਲਸ ਜਾਂਦੇ ਨੇ, ਮੈਂ ਕਿਹਾ ਸਾਡਾ ਮੁਛਲਾਂ ਦਾ ਲਾਰਸ ਰੋਡ ਆ ਜੰਡਿਆਲਾ।
ਜੰਡਿਆਲਾ
ਹਾਂ,
ਹੂੰ।
ਮੁਚਲਾਂ ਤੋਂ ਸਾਰੇ ਜੰਡਿਆਲੇ ਜਾਂਦੇ ਨਾ।
ਇੰਨੇ ਦੀਦੀ ਤੁਸੀਂ ਵੇਖੋਗੇ ਨਾ ਪ੍ਰਿੰਟ ਇੰਨੇ ਸੋਹਣੇ ਸੋਹਣੇ ਆ ਉੱਥੇ, ਬਹੁਤ ਸੋਹਣੇ।
ਹੂੰ।
ਜਿਹੜੇ ਆ ਸੂਟਾਂ ਬੁਟੀਕਾਂ ਤੇ ਬਣਾ ਕੇ ਭੇਜਦੇ ਨਾ, ਉਹ
ਆਹੋ।
ਹੂੰ,
ਬੜੇ ਪ੍ਰਿੰਟ ਆ ਉੱਥੇ, ਬਹੁਤ ਸੋਹਣੇ।
ਹਾਂ,
ਸਾਡੇ ਮੁਛਲਾਂ ਵਾਲੇ ਸਾਰੇ ਜਾਂਦੇ ਹੀ ਜੰਡਿਆਲੇ ਹੁੰਦੇ, ਸਾਰੇ ਜੰਡਿਆਲੇ।
ਆ ਉਧਰ ਲੜਾਈ ਹੋਣ ਡਈ, ਦੋਵੇਂ ਰੋਣ ਡਏ ਪਾਰਕ ਜਾਣ ਤੋਂ, ਪਾਪਾ ਨਾਲ ਲੜਨ ਡਏ ਦੋਵੇਂ ਜਣੇ।
ਚਲ ਐਂ ਕਰੋ ਫਿਰ ਲੈ ਹੀ ਜਾਓ ਪਾਰਕ ਉਹਨਾਂ ਨੂੰ, ਵਹੀਂ ਬਿਠਾ ਕੇ।
ਨਹੀਂ ਨਹੀਂ, ਮੈਂ ਨਹੀਂ ਜਾਣਾ ਹੁਣ, ਕਮਲ ਜਾਣਗੇ ਲੈ ਕੇ, ਮੈਂ ਤੇ ਭਾਂਡੇ ਭੁੰਡੇ ਮਾਂਜੂਗੀ।
ਹਾਂ,
ਆ ਵੇ ਲੜਾਈ, ਕੀ ਹੋ ਗਿਆ ਵਾ? ਕੌਣ ਬੱਚੇ ਕਦੋਂ ਚੱਲ ਗਏ ਹੈਗੇ ਆ?
ਬੜਾ ਗੁੱਸਾ ਇਹਦਾ। ਨਹੀਂ, ਹੁਣ ਨਹੀਂ।
ਤੈਨੂੰ ਪਾਰਕ 'ਚ ਲੈ ਕੇ ਜਾਣਗੇ, ਟੈਨਸ਼ਨ ਨਾ ਲੈ। ਹੋਏ
ਉਹ
ਆਹੋ, ਨਾ ਮੈਂ ਇੱਧਰ ਆਓ, ਨਾ ਮੈਂ ਇੱਧਰ ਆਓ, ਇੱਧਰ ਆਓ, ਮੇਰੀ ਗੱਲ ਸੁਣੋ।
ਹੋਏ ਰੱਬਾ। ਚਲੋ ਦਾਦੀ ਕੋ ਚੱਲ ਜਾਓ, ਦਾਦੀ ਕੋ ਚੱਲ ਜਾਓ, ਉਹ ਦਾਦੀ ਕੋ ਚੱਲ ਜਾਓ ਦਾਦੀ।
ਆਓ ਖਾ ਆਓ, ਚੱਲੀਏ, ਚਲੋ ਚੱਲੀਏ। ਲੈ ਕੇ ਨਹੀਂ ਗਏ ਸੀ? ਹਾਏ ਮੈਂ ਮਰ ਜਾਣੀ ਆ ਪੁੱਤ ਨੂੰ ਲੈ ਜਾਓ ਓਏ ਮੇਰੇ।
ਹਾਏ ਰੱਬਾ। ਨਿਆਮਤ ਕਿੱਧਰ?
ਕਿੰਨੇ ਮਾਰਿਆ ਨਿਆਮਤ?
ਚਲ ਆ ਜਾ, ਆ ਜਾ।
ਨਾ ਮੈਨੂੰ ਕਿੰਨੇ ਮਾਰਿਆ ਵਾ?
ਕਿੰਨੇ ਮਾਰਿਆ ਦੱਸ ਦੇ।
ਕਿੰਨੇ ਮਾਰਿਆ ਨਿਆਮਤ ਨੂੰ? ਕਿੰਨੇ ਮਾਰਿਆ ਸੀ?
ਲੈ
ਹੋਏ
ਚੱਲ।
ਕਿੰਨੇ ਮਾਰਿਆ ਨਿਆਮਤ ਤੈਨੂੰ? ਕਿੰਨੇ ਮਾਰਿਆ?
ਨਿਆਮਤ ਕਿੰਨੇ ਮਾਰਿਆ?
ਨਿਆਮਤ ਕਿੰਨੇ ਮਾਰਿਆ? ਨਹੀਂ ਹੁਣ
ਹਾਂ, ਦਬਕਾ ਮਾਰੇ, ਦਬਕਾ।
ਏਦਾਂ ਮਾਰਿਆ ਆਂਦੀ।
ਮੈਂ ਕਿਹਾ ਦੀਦੀ ਆ ਤੁਹਾਡੇ।
ਇੱਥੇ ਪਾਰਕ ਆ, ਤੁਸੀਂ ਤੇ ਵਾਹਵਾ ਵਧੀਆ ਇੱਥੇ ਆਣਾ, ਸ਼ਾਮਾਂ ਨੂੰ ਨਿਕਲ ਆਉਂਦੇ ਜੇ।
ਉੱਤੇ ਬਹਿ ਕੇ ਬੜਾ ਮਜ਼ਾ ਆਉਂਦਾ ਬਾਹਰ ਨੂੰ, ਵਧੀਆ ਹੈਗਾ।
ਹਾਂ, ਉੱਤੇ ਵੀ ਏਰੀਆ।
ਨਹੀਂ ਤੇ ਪਤਾ ਹੋ ਜਾਂਦੀ ਆ। ਮੈਂ ਤੇ ਹੁਣ।
ਇੱਥੇ ਆਪਾਂ ਭਾਜੀ ਕੋਲ ਲਈ ਹੈ ਡਰਾਇੰਗ, ਬੜੀ ਵਧੀਆ ਹੈ। ਘਰ ਜਾ ਕੇ ਵੇਖਾਂਗੇ ਕੀ ਆ। ਭਾਜੀ ਆਪਣੇ ਹੈਗੇ ਇੱਥੇ ਡਰਾਇੰਗ ਵੇਚਣ ਦੇ, ਸੇਲ ਕਰਨ ਦੇ ਸਰਦਾਰ ਹੀ।
ਠੀਕ ਹੈ,
10 ਰੁਪਏ ਘੱਟ ਨੇ, 10 ਹੈ ਨਹੀਂ ਖੁੱਲੇ ਮੇਰੇ ਕੋਲ।
ਕੋਈ ਗੱਲ ਨਹੀਂ।
Thank
ਹਾਂ, 10 ਦੀ ਨਹੀਂ ਕੋਈ ਚੱਕਰ ਹੈਗਾ।
ਕੋਈ ਨਹੀਂ, ਕੋਈ ਨਹੀਂ ਭਾਜੀ, ਬਾਏ,
ਮੈਂ
ਬਾਏ ਬਾਏ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਆ ਭਾਜੀ,
ਰੱਬ ਇੰਨਾ ਦੇਵੇ ਤੁਹਾਨੂੰ ਕੋਈ ਕਮੀ ਨਾ ਹੋਵੇ।
ਹੈ, Thank you, ਬਹੁਤ ਬਹੁਤ ਧੰਨਵਾਦ।
thank you ਭਾਜੀ, Thank.
ਉਹਦਾ ਲੋੜ ਨਹੀਂ ਸੀ, ਵੈਸੇ ਮੈਂ ਕਹਿਣ ਡਿਆ ਵੀ ਲੈ ਜਾਓ, ਕੋਈ ਨਹੀਂ ਜੇ ਪੈਸੇ, ਕੋਈ ਗੱਲ ਨਹੀਂ।
ਨਹੀਂ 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 ਭਾਈ, ਏਦਾਂ ਨਹੀਂ ਉਹਨਾਂ ਨੇ ਲੈਣੇ ਪ੍ਰਭ।
ਮੈਂ ਐਵੇਂ ਨਹੀਂ, ਮੈਂ ਆਪਣੀ ਮਿਹਨਤ
ਹਾਂ
ਹਾਂ,
ਤੁਸੀਂ ਹੋਣਾ
ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ, ਬਾਏ, thank you ਭਾਜੀ।
ਉਹਦਾ ਲੋੜ ਨਹੀਂ, ਪਰ ਚਲੋ ਤੁਸੀਂ ਬਹੁਤ ਬਹੁਤ ਧੰਨਵਾਦ।
ਤੇ ਇੱਥੇ ਭਾਜੀ ਆਪਾਂ ਨੂੰ ਮਿਲੇ ਹੀ, ਠੀਕ ਆ। ਤੇ ਹੁਣ ਘਰ ਜਾ ਕੇ ਵੇਖਦੇ ਆਂ ਭਲਾ ਇਹਦੇ ਵਿੱਚ ਕੀ ਆ। ਕਹਿੰਦੇ ਕਿ ਬੱਚਿਆਂ ਬੁੱਚਿਆਂ ਦੇ ਖੇਡਣ ਵਾਸਤੇ, ਤੇ ਮੈਂ ਭਰਾਵਾਂ ਦੇ ਬੱਚੇ ਬੁੱਚੇ ਤੇ ਹੈ ਨਹੀਂ, ਆਈ ਨਹੀਂ ਲੈਣੀ।
ਤੇ ਮੈਂ ਕਿਹਾ ਉਦਾਂ ਪੈਸੇ ਲੈ ਲਓ ਵੀ ਡਰਾਇੰਗ ਰਹਿਣ ਦਿਓ, ਤੁਸੀਂ ਹੋਰ ਕਿਸੇ ਨੂੰ ਦੇ ਦਿਓ।
ਤੇ ਹਾਂ, ਹੋਰ
ਤੇ ਕਹਿੰਦੇ ਮੈਂ ਉਦਾਂ ਪੈਸੇ ਨਹੀਂ ਲੈਣੇ, ਮੈਂ ਡਰਾਇੰਗ ਦੇਣੀ ਹੀ ਆ।
ਤੇ ਕਹਿੰਦੇ ਡਰਾਇੰਗ ਦੇਣੀ ਦੇਣੀ ਆ।
ਤੇ
ਤੇ ਮੈਂ ਚਲੋ ਜੇ ਮਤਲਬ ਇਦਾਂ ਕੋਈ ਕਹਿੰਦਾ ਬੰਦਾ, ਤੇ ਉਹ ਹੁਣ ਉਹ ਕਹਿੰਦੇ ਆ, ਉਹ ਚਾਹੁੰਦੇ ਆ ਕਿ ਚਲੋ ਸਾਡੀ ਹੈਲਪ ਵੀ ਹੋਵੇ ਹਨਾ। ਤੇ ਕਹਿੰਦੇ ਵੀ ਮੈਂ ਉਦਾਂ ਵੀ ਨਹੀਂ ਲੈਣੀ। ਹੁਣ ਹੈਲਪ ਕਿੱਦਾਂ ਕਰ ਸਕਦੇ ਸੀ? ਜਾਂ ਲੈ ਕੇ ਹੀ ਕਰ ਸਕਦੇ ਸੀ।
ਲੈ ਕੇ ਲੈ ਕੇ
ਫਿਰ ਇਸ ਕਰਕੇ ਅਸੀਂ ਲੈਣੀ ਹੀ ਪਈ। ਇਦਾਂ ਕਹਿੰਦੇ ਆ ਵੀ ਚਲੋ ਉਦਾਂ ਕਹਿ ਦਿੰਦੇ ਸਾਨੂੰ ਵੀ ਵਿਖਾਵਾ ਕਰਦੇ, ਪਰ ਵਿਖਾਈ ਦਾ ਇਸ ਕਰਕੇ ਆ ਕਿ ਸਾਨੂੰ ਇਦਾਂ ਹੈਲਪ ਕਰਨੀ ਚਾਹੀਦੀ ਆ।
ਵੀ
ਜ਼ਰੂਰੀ ਨਹੀਂ ਹੁੰਦਾ ਕਿ ਸਾਰੇ ਬੰਦੇ ਮੰਗ ਕੇ ਹੀ ਇਹ ਚੀਜ਼ ਨੂੰ ਕਰਨ, ਕਿਉਂਕਿ ਉਹ
ਚੀਜ਼ ਕਰੇ, ਮਤਲਬ ਵੀ ਤੁਹਾਨੂੰ ਵੀ ਕੋਈ ਇਦਾਂ ਦਾ ਬੰਦਾ ਮਿਲਦਾ ਆ, ਚਾਹੇ ਬਜ਼ੁਰਗ ਵੀ, ਕਈ ਵਾਰੀ ਪੈਨ ਵੀ ਦੇਖਿਆ, ਪੈਨ ਵੀ ਭਾਵੇਂ ਨਾ ਲਓ, ਚੀਜ਼ ਨਾ ਲਓ, ਉਹ ਤੁਹਾਡੀ ਇੱਛਾ, ਪਰ ਇਹਨਾਂ ਦੀ ਹੈਲਪ ਜ਼ਰੂਰ ਕਰਿਆ ਕਰੋ, ਅਗਲੇ ਮਿਹਨਤ ਕਰਕੇ ਜਾਂਦੇ ਆ।
ਹਾਂ, ਅਸੀਂ ਵੈਸੇ ਲੈਣੀ ਨਹੀਂ ਸੀ, ਚਲੋ ਸਾਡੇ ਕਿਸੇ ਕੰਮ ਤੇ ਨਹੀਂ ਹੈਗੀ ਇਹ, ਪਰ ਫਿਰ ਵੀ ਅਸੀਂ ਮਨਾ ਕਰਤਾ ਸੀ ਵੀ ਅਸੀਂ ਨਹੀਂ ਲੈਣੀ, ਸਾਡੇ ਨਹੀਂ ਕਿਸੇ ਕੰਮ ਹੈਗੀ।
ਪਰ ਫਿਰ ਵੀ ਆਪਾਂ ਹੂੰ
ਪਰ ਉਹਨਾਂ ਨੇ ਸਾਨੂੰ ਇਹ ਕਿਹਾ ਵੀ ਮੈਂ ਮਤਲਬ ਮੈਨੂੰ ਲੋੜ ਆ, ਤੇ ਪਰ ਮੈਂ ਕਹਿੰਦੇ ਮੈਂ ਉਦਾਂ, ਪ੍ਰਭ ਨੇ ਪੈਸੇ ਕੱਢੇ, ਕਹਿੰਦੇ ਨਹੀਂ ਮੈਂ ਉਦਾਂ ਵੀ ਨਹੀਂ ਪੈਸੇ ਲੈਣੇ। ਫਿਰ ਅਸੀਂ ਕਿਹਾ ਵੀ ਚਲੋ ਲੈ ਲੈਨੇ ਆ ਨਾ ਕੋਈ, ਜੇ ਅਸੀਂ ਉਦਾਂ ਨਹੀਂ ਹੈਲਪ ਕਰ ਸਕਦੇ ਤੇ ਕੋਈ ਗੱਲ ਨਹੀਂ, ਸਾਨੂੰ ਵੀ ਤੇ ਕੋਈ ਚੀਜ਼ ਮਿਲ ਨਹੀਂ ਡਈ ਉਧਰੋਂ, ਫਿਰ ਅਸੀਂ ਲੈ ਲਈ।
ਹੂੰ ਹਾਂ,
ਮਾੜਾ ਰਾਤ ਤੇ ਬੜਾ ਸੋਹਣਾ ਲੱਗਦਾ ਹੈ।
ਸਬਜ਼ੀਆਂ ਸੁਬਜ਼ੀਆਂ ਲੱਗੀਆਂ, ਫਰੂਟ ਫਰਾਟ ਬਾਹਰ ਕਿਤੇ, ਮੈਂ ਕਹਿੰਦਾ ਕਿ ਜਗਮਗ।
ਹਾਂ,
ਇੱਧਰ ਵੇਖ ਮਾਰਕੀਟ ਕਿੰਨੀ ਸੋਹਣੀ ਲੱਗਣ ਦੀ
ਜਗਮਗ ਜਗਮਗ, ਇੱਧਰਲੀ ਮਾਰਕੀਟ ਆ ਉਹ ਜਗਮਗ ਜਗਮਗ ਹੋ ਰਹੀ। ਸ਼ਹਿਰ 'ਚ ਇਦਾਂ ਹੀ, ਅੰਮ੍ਰਿਤਸਰ ਵੀ ਇਦਾਂ ਹੀ ਹੁੰਦਾ ਆ, ਪਰ ਬੜਾ ਸੋਹਣਾ ਲੱਗਣ ਡਿਆ, ਇਦਾਂ ਹੀ ਹੁੰਦਾ ਹੈ।
ਹੈ।
ਪਹੁੰਚ ਗਏ ਆਪਾਂ, ਆਜੋ ਆਜੋ ਸਰ, ਨਿਕਲ ਆਓ ਬਾਹਰ।
ਇੱਕ ਮਿੰਟ ਡੀਅਰ, ਪਲੀਜ਼, ਸੌਰੀ। ਇਹ
ਆ ਕਾਗਜ਼ ਕੂਗਜ਼ ਫੜ ਲਿਆਓ ਸਾਰੇ, ਕਰਾਏ ਬਈ ਸਾਰਾ ਕੁਛ। ਤੇ ਚਲੋ ਵੀ ਹੁਣ ਸਮਾਨ ਫੜੋ ਜੀ। ਮੈਂ ਵੀ ਫੜਿਆ ਆ, ਇਹ ਨਾ ਸੋਚਿਓ ਮੈਂ ਕੁਛ ਨਹੀਂ ਫੜਿਆ ਤੇ ਆਪਣੇ ਘਰ ਵਾਲੇ ਨੂੰ ਕਹਿੰਦੀ ਸਮਾਨ ਫੜੋ।
ਕਿੱਦਾਂ ਕਾਗਜ਼ ਪੱਤਰ ਖਿਲਾਰ ਗਏ।
ਆ ਵੇਖੋ, ਮੈਂ ਡਰਾਇੰਗ ਲਈ 250 ਦੀ।
ਆਹ ਕੀ ਹੈ? ਸਨਸਕਰੀਨ।
ਹਾਂ, ਸਨਸਕਰੀਨ ਹੈ, ਫੜ ਲਓ।
ਚਲੋ।
ਚਾਬੀ ਲਈ ਆਇਓ ਮੈਂ ਘਰ ਦੀ।
ਹਾਂ ਹਾਂ, ਇੱਕ ਮਿੰਟ, ਆ ਤੇਰਾ ਸਮਾਨ ਤੇ ਚੁੱਕ ਲਾਂ ਮੈਂ।
ਇਕੱਠਾ ਨਹੀਂ ਹੋਇਆ ਸਮਾਨ, ਹੋਏ ਇੰਨਾ ਚਿਰ ਲੱਗਦਾ ਚੁੱਕਣ ਨੂੰ।
ਸਮਾਨ ਹੈ ਹੀ ਬੜਾ, ਤੇ ਕੀ ਕਰੀਏ।
ਆ ਹੀ ਤੇ ਇਹ ਪਤਾ ਕੀ ਆ ਪ੍ਰਭ?
ਹਾਂ,
ਇਹ ਕੱਢ ਕੱਢ ਕੇ ਨਾ ਆ ਹਾਂ, ਨਹੀਂ ਨਹੀਂ ਨਹੀਂ, ਰਹਿਣ ਦੋ, ਇਹ ਕਿਸੇ ਨਿਆਣੇ ਨੂੰ ਗਿਫਟ ਕਰ ਦਾਂਗੇ ਇਦਾਂ ਹੀ।
ਲਾਉਣੇ ਹੁੰਦੇ ਵਿੱਚ। ਕੱਢਾਂ? ਹਾਂ, 250 ਦਾ।
ਹਾਂ, ਨਿਆਣੇ ਨੂੰ ਗਿਫਟ ਕਰ ਦਾਂਗੇ, ਆਪਾਂ ਕੀ ਕਰਨਾ।
ਆਹੋ, ਇਹ ਚ ਤਿੰਨ ਨੇ।
ਨਵਨੀਤ ਦੀਦੀ ਦੇ ਵੀ ਬੱਚੇ ਹੈਗੇ ਆ।
ਹਾਂ, ਉਹਨਾਂ ਨੂੰ ਕਰ ਆ।
ਹਾਂ
1, 2, 3, 4, 4 ਨੇ ਵਿੱਚ।
ਹਾਂ, ਇਦਾਂ ਹੀ ਗਿਫਟ ਕਰ ਦਾਂਗੇ।
ਦੇ ਦਾਂਗੇ। ਥਾਰਾ ਪੈਸਾ ਥਾਰੀ ਗਾੜੀ ਥਾਰਾ ਬੰਗਲਾ ਥਾਰੇ ਨਾਮ।
ਇਹ ਕੀ ਹੋਣ ਡਿਆ?
ਉਹ ਕਿਤੇ ਮੈਂ ਕਿਹਾ ਮੁੱਕਾ ਮਾਰਿਆ ਉਹ ਨਹੀਂ, ਅਰੇ ਮੈਂ ਹੋਰੀ ਮਾਰਿਆ ਹੁੰਦਾ।
ਰਾਤ ਆ ਕੇ ਤੇ ਹੁਣ ਇਹ
ਇੱਕ ਕੰਟੈਂਟ ਕ੍ਰੀਏਟਰ ਦੇ ਵਾਸਤੇ ਮਿਹਨਤ ਕਰਨੀ ਇਹ ਲੋ ਕਿੰਨੀ ਔਖੀ ਆ। ਅਸੀਂ ਆਏ ਆ, ਸਾਨੂੰ ਰਾਤ ਨੂੰ ਵੀਡੀਓ ਵੀ ਦੋ ਤਿੰਨ ਕ੍ਰੀਏਟ ਕਰਨੀ ਪੈਣੀਆਂ। ਆਪਣਾ ਲੋਕੇਸ਼ਨ ਕਿੱਥੋਂ ਲੈਣੀ ਮੈਡਮ ਤੁਸੀਂ?
ਲੋਕੇਸ਼ਨ ਉਹ ਉੱਥੇ ਸੋਫੇ ਤੇ।
ਸੋਫੇ ਤੇ?
ਹਾਂ।
ਸੋਫੇ ਦਾ ਖਲਾਰਾ ਚੁੱਕਿਆ?
ਲੈ, ਖਲਾਰਾ ਮੈਂ ਪੈਣ ਕਦੋਂ ਦਿੰਦੀ?
ਲਾਈਟਾਂ ਚਲਾ ਦੇ। ਲਾਈਟਾਂ ਵੈਸੇ ਉਦਾਂ ਹੀ ਚਲਾਉਂਦੇ ਨਹੀਂ ਆ, ਪਰ ਜਦੋਂ ਇਹੋ ਜਿਹਾ ਕੰਮ ਹੋਏ ਫਿਰ ਸਾਨੂੰ ਚਲਾਉਣੀਆਂ ਪੈਂਦੀਆਂ।
ਹਾਂ, ਵੈਸੇ ਨਹੀਂ ਅਸੀਂ ਲਾਈਟਾਂ ਲੂਟਾਂ ਇੰਨੀਆਂ ਜਗਾਉਂਦੇ।
ਬੱਤੀ ਕਿਉਂ, ਇਹ ਹਿਸਾਬ ਤੇ ਰਹਿਣਾ ਪੈਣਾ 1-1 ਰੁਪਏ ਦਾ।
ਨਾਲੇ ਤੁਹਾਨੂੰ ਪਤਾ 600 ਯੂਨਿਟ ਹੀ ਮਾਫ ਆ ਬਸ।
ਬਸ, ਉਸ ਤੋਂ ਵੱਧ ਨਹੀਂ।
ਹਾਂ। ਆਹ ਪਾਰਸਲ ਮੈਂ ਮੰਗਾਏ ਆ।
ਨੁੱਕਰ ਵਾ ਨਾ, ਇਹ ਅਸੀਂ ਨੁੱਕਰ ਰੱਖੀ ਆ ਕੱਲੇ ਪਾਰਸਲਾਂ ਵਾਸਤੇ ਕਿ ਇੱਥੇ ਸਾਰੇ ਪਾਰਸਲ ਐਡਜਸਟਮੈਂਟ ਹੋ ਸਕਦੇ ਆ, ਪਰ ਫਿਰ ਵੀ ਇਹ ਬਾਹਰ ਆਉਣ ਨੂੰ ਫਿਰਨ ਡੇ ਆ ਵੀ ਇਹ ਰਮਨ ਦੇ ਸਾਰੇ ਪਾਰਸਲ ਆ, ਇਹ ਇੰਨੇ ਮੰਗਾਏ ਆ ਤੇ ਇਹ ਵੈਸੇ ਕਾਮਦਾਇਕ ਵੀ ਹੈਗੇ ਇਹਦੇ ਵਾਸਤੇ।
ਪਾਰਸਲ ਕੱਲ ਆਪਾਂ ਪਾਰਸਲ ਜਿਹੜੇ ਆ ਓਪਨ ਕਰਾਂਗੇ, ਫਿਰ ਤੁਹਾਨੂੰ ਸਾਰੇ ਪਾਰਸਲ ਵਿਖਾਵਾਂਗੇ। ਪਾਰਸਲ
ਇਹ 3 ਦਿਨ ਹੋ ਗਏ ਹੁੰਦਿਆਂ ਨੂੰ ਤੇ ਮੈਂ ਨੁੱਕਰੇ ਸੁੱਟੀ ਜਾਂਦਾ, ਮੈਨੂੰ ਪਤਾ ਮੈਂ ਹੁਣ ਮੈਂ ਨੁੱਕਰੇ ਸੁੱਟੀ।
ਇਹ ਕੁੱਲ ਮਿਲਾ ਕੇ ਹੈਗੇ ਆ 10-12 ਪਾਰਸਲ ਤੇ ਇਹ ਆਪਾਂ ਕੱਲ ਖੋਲਾਂਗੇ। ਬੜੀਆਂ ਕੰਮ ਦੀਆਂ ਚੀਜ਼ਾਂ ਕੁੜੀਆਂ ਵਾਸਤੇ, ਜਿਸ ਤਰ੍ਹਾਂ ਆਪਣੀਆਂ ਲੇਡੀਜ਼ ਵਾਸਤੇ ਸਾਰਾ ਕੁਝ ਵੀ ਮਤਲਬ ਮੁੰਡੇ ਵੀ ਅੱਜ ਕੱਲ ਇਹ ਚੀਜ਼ਾਂ ਇਹ ਕੰਮ 'ਚ ਹੈਗੇ ਆ, ਹਨਾ?
ਜੇ ਕਿਸੇ ਨੇ ਸਿੱਖਣਾ ਹੀ ਕੰਮ 'ਚ ਹੈਗੇ, ਹਾਂ।
ਮੁੰਡੇ ਵੀ ਅੱਜ ਕੱਲ ਇਹ ਕੰਮ 'ਚ ਹੈਗੇ ਆ, ਆਪਣੇ ਜੈਂਟਸ ਪਰਸਨ ਜਿਹੜੇ ਹੁੰਦੇ ਆ। ਤੇ ਕੱਲ ਆਪਾਂ ਇਹ ਸਾਰੇ ਜਿਹੜੇ ਆ ਕੱਲ ਮਤਲਬ ਪਾਰਸਲ ਓਪਨ ਕਰਾਂਗੇ ਤੇ ਦਿਖਾਵਾਂਗੇ, ਕਿਉਂਕਿ ਅੱਜ ਹੀ ਪੂਰੇ ਹੋਏ ਹੀ।
ਵਾਹ।
ਤੇ ਆਹ ਤਾਂ ਤੁਹਾਨੂੰ ਪਤਾ ਹੀ ਆ ਮੰਗਾਈ।
ਆਹੋ, ਪਿੱਛੇ ਕੰਮ ਵੀ ਨੁੱਕਰ।
ਹਾਂ, ਤੇ ਚਲੋ ਠੀਕ ਹੈ ਫਿਰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ ਨਿਊ ਵਲੌਗ ਦੇ ਨਾਲ ਪਾਰਸਲ।
Bye bye. ਇਹ ਹੁਣ ਅਸੀਂ ਵੀਡੀਓਜ਼ ਬਣਾਉਣ ਲੱਗੇ ਆ, ਕੰਟੈਂਟ ਜਿਹੜੇ ਆਪਾਂ ਰੱਖੇ ਆ ਤੇ ਉਹ ਤੁਸੀਂ ਵੇਖ ਸਕਦੇ ਸਾਡੇ ਇੰਸਟਾਗ੍ਰਾਮ ਤੇ।
ਬਾਏ।
ਤੇ ਇੱਕ ਮੈਂ ਇੱਧਰ ਸਕਰੀਨ ਤੇ ਸਾਡੇ ਸਨੈਪਚੈਟ ਨੂੰ ਵੀ ਤੁਸੀਂ ਜਰੂਰ ਜਾ ਕੇ ਫੋਲੋ ਕਰੋ ਤੇ ਸਨੈਪਚੈਟ ਤੇ ਡੇਲੀ ਡੇਲੀ ਅਪਡੇਟਸ ਆਉਣਗੀਆਂ ਵੀ ਡੇਲੀ ਆਪਾਂ।
ਸਾਡੇ ਇੰਸਟਾਗ੍ਰਾਮ ਚੈਨਲ ਦਾ ਪਤਾ ਇਹਨਾਂ ਨੂੰ?
ਹਾਂ।
ਮੇਰਾ ਇੰਸਟਾਗ੍ਰਾਮ ਚੈਨਲ gillraman kaur ਜੀ, ਮੈਂ ਬੜੇ ਸਾਲਾਂ ਬਾਅਦ ਤੁਹਾਨੂੰ ਦੱਸਣ ਡਈ ਆ। ਹੈ?
ਹਾਂ, ਪਤਾ ਉਹਨੂੰ। I think ਹਾਂ, ਤੇ ਸਨੈਪਚੈਟ ਦਾ ਹੀ ਨਾਮ ਬਣਾ, ਉੱਥੇ ਡੇਲੀ ਆਪਣੇ ਸਟੋਰੀਆਂ ਪਾਵਾਂ ਕਰਾਂਗੇ।
ਪਤਾ ਹੈ ਨਾ?
ਉੱਥੇ ਜੇ ਕਿਸੇ ਦੇ ਸਵਾਲ ਜਵਾਬ ਆ ਤੇ ਆਪਾਂ ਉੱਥੇ ਹੀ ਕਰਦੇ ਹੁੰਨੇ ਆ। ਰਮਨ ਗਿੱਲ ਯੂਜ਼ਰ ਨੇਮ ਆ ਦਾ ਤੇ ਉੱਥੇ ਸਾਰੇ ਸਵਾਲ ਜਵਾਬ ਹੋਣਗੇ।
ਨਹੀਂ ਨਹੀਂ ਨਹੀਂ, ਸੱਚ ਗਿੱਲ ਰਮਨ ਕੌਰ ਉਦਾਂ ਵਾ, ਵੈਸੇ ਰਮਨਦੀਪ ਜੀ ਆ, RAMNDEEP ਤੇ ਜੀ, ਰਮਨਦੀਪ ਜੀ।
ਇਹ ਤੇ ਇੰਸਟਾ ਦਾ ਵਾ।
ਠੀਕ ਆ, ਇਹ ਮੇਰਾ ਇੰਸਟਾਗ੍ਰਾਮ ਆ, ਇਹਨੂੰ ਵੀ ਫੋਲੋ ਕਰ ਲਿਓ। ਠੀਕ ਆ, ਬੜੇ ਸਾਲਾਂ ਬਾਅਦ ਵੈਸੇ ਮੈਂ ਇਹ ਚੀਜ਼ ਕਹਿਣ ਡਈ ਆ, ਹਨਾ।